ਪੁੱਛਾਂ ਕੱਢਦੇ ਹੋ?
ਹਾਂ, ਸੇਵਾ ਵੀ ਕਰੀ ਦੀ ਹੈ, ਪੁੱਛਾਂ ਵੀ ਹੁਕਮ ਮਾੜਾ ਮੋਟਾ ਦੇਖੋ ਜੀ ਐ ਵੀ ਪਤਾ ਪਤਾ ਪੁਤਾ ਲੱਗਣ ਵਾਲੀ ਕੋਈ ਗੱਲ ਨਹੀਂ ਬਾਬਾ ਜੀ, ਐ ਵੀ ਚਲੋ ਆਪਣੇ ਇੱਥੇ ਸੰਗਤ ਆਉਂਦੀ।
ਪਤਾ ਲੱਗ ਜਾਂਦਾ ਤੁਹਾਨੂੰ ਹਰ ਚੀਜ਼ ਦਾ? ਨਹੀਂ, ਪਤਾ ਲੱਗ ਜਾਂਦਾ ਜਾਂ ਨਹੀਂ? ਨਹੀਂ, ਫਿਰ ਤੁਸੀਂ ਆਵਾਜ਼ ਮਾਰ ਕੇ ਸੰਗਤ ਦੇ ਵਿੱਚੋਂ ਲੋਕਾਂ ਨੂੰ ਉਠਾਉਣੇ ਹੋ, ਉਦੋਂ ਕੌਣ ਦੱਸਦਾ ਤੁਹਾਨੂੰ?
ਨਹੀਂ ਜੀ, ਅਸੀਂ ਇਹ ਗੱਲ ਨਹੀਂ ਕਹਿੰਦੇ ਵੀ ਸਾਨੂੰ ਕੋਈ ਦੱਸਦਾ ਜਾਂ ਕੁਝ ਵੀ ਹੈ, ਠੀਕ ਹੈ।
ਹਾਂ, ਫਿਰ ਕਿਉਂ? ਨਹੀਂ ਨਹੀਂ, ਉਹ ਤੁਹਾਡੀ ਆਵਾਜ਼ ਮਾਰ ਕੇ ਤੁਸੀਂ ਉਠਾਉਣੇ ਹੋ, ਕਿਹਨੂੰ ਪੁੱਛਦੇ ਹੋ, ਉਹ ਦੱਸੋ।
ਆਇਆ ਬਾਬਾ ਜੀ, ਵੀ ਦੇਖੋ ਵੀ ਅਸੀਂ ਨਾ ਤਾਂ ਪਹਿਲੀ ਗੱਲ ਤਾਂ ਕਿਸੇ ਨੂੰ ਆਵਾਜ਼ ਮਾਰ ਕੇ ਉਠਾਉਂਦੇ ਹਾਂ ਬਾਬਾ ਜੀ, ਠੀਕ ਹੈ, ਨਾ ਹੀ ਆਪਾਂ।
ਬਾਬੂ ਤੇਰੇ ਵੀਡੀਓ ਐਵੇਂ ਕਿਉਂ ਫਿਰ ਦਿਮਾਗ।
ਨਹੀਂ ਨਹੀਂ, ਵੀਡੀਓ ਵੀਡੀਓ ਤੁਸੀਂ ਵੇਖ ਰਹੇ ਹੋ, ਕੋਈ ਗੱਲ ਨਹੀਂ, ਆਉਂਦੀਆਂ ਵੀਡੀਓ ਆਇਆ
ਹਾਂ, ਤੇ ਫਿਰ ਤੁਸੀਂ ਕਾਹਤੋਂ ਆਪਾਂ ਉਸ ਉਹ ਚੀਜ਼ 'ਚ ਪੈਣਾ? ਤੁਸੀਂ ਮੈਨੂੰ ਦੱਸੋ ਵੀ ਤੁਸੀਂ ਆਵਾਜ਼ ਮਾਰ ਕੇ ਉਠਾਉਣੇ ਹੋ ਤੇ ਤੁਸੀਂ ਉਹ ਉਹ ਤੁਹਾਨੂੰ ਕੋਈ ਚੀਜ਼ ਦੱਸਦੀ ਹੈ ਜਾਂ ਵੈਸੇ ਹੀ ਆਪਾਂ
ਵੀ ਆਪਣੇ ਕੋਲ। ਨਹੀਂ ਜੀ, ਉਹ ਦੇਖੋ ਰੱਬ ਕੰਨੋਂ ਮਨ ਕੰਨ ਮਨ ਕੰਨੋਂ ਵਿਚਾਰ ਹੁੰਦੇ ਉਸ ਚੀਜ਼ ਦੇ, ਠੀਕ ਹੈ ਬਾਬਾ ਜੀ।
ਇੱਕ ਮਤਲਬ ਨਹੀਂ ਵੈਸੇ ਹੀ- ਹਾਂ ਹਾਂ ਹਾਂ।
ਜਦੋਂ ਆਪਾਂ ਮੰਨ ਕੇ ਚੱਲੀਏ ਵੀ ਉਸ ਚੀਜ਼ ਦੀ ਆਪਾਂ ਸੇਵਾ ਕਰ ਰਹੇ ਹਾਂ।
ਨਹੀਂ, ਮਨ ਇਹ ਨਹੀਂ ਕਹਿੰਦਾ ਵੀ ਇੱਥੇ ਆਹ ਪਖੰਡਵਾਦ ਦੇ ਖਿਲਾਫ ਅਸੀਂ ਮੋਰਚਾ ਲਾਇਆ, ਮਨ ਇਹ ਨਹੀਂ ਕਹਿੰਦਾ ਕਿ ਕਿਉਂ ਨਹੀਂ ਹਟਦੇ ਆਪਾਂ?
ਨਹੀਂ ਨਹੀਂ ਬਾਬਾ ਜੀ, ਦੇਖੋ ਅਸੀਂ ਅਸੀਂ ਇਹ ਚੀਜ਼ਾਂ ਨਾਲ ਥੋੜਾ ਐਗਰੀ ਹਾਂ।
ਤੁਹਾਨੂੰ ਸੇਵਾ ਤੋਂ ਰੋਕਿਆ ਸੀ ਵੀ ਬਾਬਾ ਜੀ, ਸੇਵਾ ਤੋਂ ਰੋਕਿਆ ਤੁਹਾਨੂੰ ਕੋਈ?
ਨਹੀਂ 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 ਰੋਕਿਆ, ਨਹੀਂ ਰੋਕਿਆ ਤੁਸੀਂ।
ਅਸੀਂ ਧਮਕੀ ਦਿੱਤੀ ਹੈ?
ਨਹੀਂ ਨਹੀਂ, ਕੋਈ ਧਮਕੀ ਨਹੀਂ।
ਤੇ ਫਿਰ ਸੇਵਾ ਕਰੋ, ਜੋਤ ਲਾਓ, ਪੁੱਛਾਂ ਕੱਢਦੇ ਹੋ?
ਹਾਂ, ਸੇਵਾ ਵੀ ਕਰੀ ਦੀ ਹੈ, ਪੁੱਛਾਂ ਵੀ ਹੁਕਮ ਮਾੜਾ ਮੋਟਾ ਦੇਖੋ ਜੀ ਐ ਵੀ ਪਤਾ ਪਤਾ ਪੁਤਾ ਲੱਗਣ ਵਾਲੀ ਕੋਈ ਗੱਲ ਨਹੀਂ ਬਾਬਾ ਜੀ, ਐ ਵੀ ਚਲੋ ਆਪਣੇ ਇੱਥੇ ਸੰਗਤ ਆਉਂਦੀ।
ਪਤਾ ਲੱਗ ਜਾਂਦਾ ਤੁਹਾਨੂੰ ਹਰ ਚੀਜ਼ ਦਾ? ਨਹੀਂ, ਪਤਾ ਲੱਗ ਜਾਂਦਾ ਜਾਂ ਨਹੀਂ? ਨਹੀਂ, ਫਿਰ ਤੁਸੀਂ ਆਵਾਜ਼ ਮਾਰ ਕੇ ਸੰਗਤ ਦੇ ਵਿੱਚੋਂ ਲੋਕਾਂ ਨੂੰ ਉਠਾਉਣੇ ਹੋ, ਉਦੋਂ ਕੌਣ ਦੱਸਦਾ ਤੁਹਾਨੂੰ?
ਨਹੀਂ ਜੀ, ਅਸੀਂ ਇਹ ਗੱਲ ਨਹੀਂ ਕਹਿੰਦੇ ਵੀ ਸਾਨੂੰ ਕੋਈ ਦੱਸਦਾ ਜਾਂ ਕੁਝ ਵੀ ਹੈ, ਠੀਕ ਹੈ।
ਹਾਂ, ਫਿਰ ਕਿਉਂ? ਨਹੀਂ ਨਹੀਂ, ਉਹ ਤੁਹਾਡੀ ਆਵਾਜ਼ ਮਾਰ ਕੇ ਤੁਸੀਂ ਉਠਾਉਣੇ ਹੋ, ਕਿਹਨੂੰ ਪੁੱਛਦੇ ਹੋ, ਉਹ ਦੱਸੋ।
ਆਇਆ ਬਾਬਾ ਜੀ, ਵੀ ਦੇਖੋ ਵੀ ਅਸੀਂ ਨਾ ਤਾਂ ਪਹਿਲੀ ਗੱਲ ਤਾਂ ਕਿਸੇ ਨੂੰ ਆਵਾਜ਼ ਮਾਰ ਕੇ ਉਠਾਉਂਦੇ ਹਾਂ ਬਾਬਾ ਜੀ, ਠੀਕ ਹੈ, ਨਾ ਹੀ ਆਪਾਂ।
ਬਾਬੂ ਤੇਰੇ ਵੀਡੀਓ ਐਵੇਂ ਕਿਉਂ ਫਿਰ ਦਿਮਾਗ।
ਨਹੀਂ ਨਹੀਂ, ਵੀਡੀਓ ਵੀਡੀਓ ਤੁਸੀਂ ਵੇਖ ਰਹੇ ਹੋ, ਕੋਈ ਗੱਲ ਨਹੀਂ, ਆਉਂਦੀਆਂ ਵੀਡੀਓ ਆਇਆ
ਹਾਂ, ਤੇ ਫਿਰ ਤੁਸੀਂ ਕਾਹਤੋਂ ਆਪਾਂ ਉਸ ਉਹ ਚੀਜ਼ 'ਚ ਪੈਣਾ? ਤੁਸੀਂ ਮੈਨੂੰ ਦੱਸੋ ਵੀ ਤੁਸੀਂ ਆਵਾਜ਼ ਮਾਰ ਕੇ ਉਠਾਉਣੇ ਹੋ ਤੇ ਤੁਸੀਂ ਉਹ ਉਹ ਤੁਹਾਨੂੰ ਕੋਈ ਚੀਜ਼ ਦੱਸਦੀ ਹੈ ਜਾਂ ਵੈਸੇ ਹੀ ਆਪਾਂ
ਵੀ ਆਪਣੇ ਕੋਲ। ਨਹੀਂ ਜੀ, ਉਹ ਦੇਖੋ ਰੱਬ ਕੰਨੋਂ ਮਨ ਕੰਨ ਮਨ ਕੰਨੋਂ ਵਿਚਾਰ ਹੁੰਦੇ ਉਸ ਚੀਜ਼ ਦੇ, ਠੀਕ ਹੈ ਬਾਬਾ ਜੀ।
ਇੱਕ ਮਤਲਬ ਨਹੀਂ ਵੈਸੇ ਹੀ- ਹਾਂ ਹਾਂ ਹਾਂ।
ਜਦੋਂ ਆਪਾਂ ਮੰਨ ਕੇ ਚੱਲੀਏ ਵੀ ਉਸ ਚੀਜ਼ ਦੀ ਆਪਾਂ ਸੇਵਾ ਕਰ ਰਹੇ ਹਾਂ।
ਨਹੀਂ, ਮਨ ਇਹ ਨਹੀਂ ਕਹਿੰਦਾ ਵੀ ਇੱਥੇ ਆਹ ਪਖੰਡਵਾਦ ਦੇ ਖਿਲਾਫ ਅਸੀਂ ਮੋਰਚਾ ਲਾਇਆ, ਮਨ ਇਹ ਨਹੀਂ ਕਹਿੰਦਾ ਕਿ ਕਿਉਂ ਨਹੀਂ ਹਟਦੇ ਆਪਾਂ?
ਨਹੀਂ ਨਹੀਂ ਬਾਬਾ ਜੀ, ਦੇਖੋ ਅਸੀਂ ਅਸੀਂ ਇਹ ਚੀਜ਼ਾਂ ਨਾਲ ਥੋੜਾ ਐਗਰੀ ਹਾਂ।
ਤੁਹਾਨੂੰ ਸੇਵਾ ਤੋਂ ਰੋਕਿਆ ਸੀ ਵੀ ਬਾਬਾ ਜੀ, ਸੇਵਾ ਤੋਂ ਰੋਕਿਆ ਤੁਹਾਨੂੰ ਕੋਈ?
ਨਹੀਂ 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 ਰੋਕਿਆ, ਨਹੀਂ ਰੋਕਿਆ ਤੁਸੀਂ।
ਅਸੀਂ ਧਮਕੀ ਦਿੱਤੀ ਹੈ?
ਨਹੀਂ ਨਹੀਂ, ਕੋਈ ਧਮਕੀ ਨਹੀਂ।
ਤੇ ਫਿਰ ਸੇਵਾ ਕਰੋ, ਜੋਤ ਲਾਓ, ਪੁੱਛਾਂ ਕੱਢਦੇ ਹੋ?
ਹਾਂ, ਸੇਵਾ ਵੀ ਕਰੀ ਦੀ ਹੈ, ਪੁੱਛਾਂ ਵੀ ਹੁਕਮ ਮਾੜਾ ਮੋਟਾ ਦੇਖੋ ਜੀ ਐ ਵੀ ਪਤਾ ਪਤਾ ਪੁਤਾ ਲੱਗਣ ਵਾਲੀ ਕੋਈ ਗੱਲ ਨਹੀਂ ਬਾਬਾ ਜੀ, ਐ ਵੀ ਚਲੋ ਆਪਣੇ ਇੱਥੇ ਸੰਗਤ ਆਉਂਦੀ।
ਪਤਾ ਲੱਗ ਜਾਂਦਾ ਤੁਹਾਨੂੰ ਹਰ ਚੀਜ਼ ਦਾ? ਨਹੀਂ, ਪਤਾ ਲੱਗ ਜਾਂਦਾ ਜਾਂ ਨਹੀਂ? ਨਹੀਂ, ਫਿਰ ਤੁਸੀਂ ਆਵਾਜ਼ ਮਾਰ ਕੇ ਸੰਗਤ ਦੇ ਵਿੱਚੋਂ ਲੋਕਾਂ ਨੂੰ ਉਠਾਉਣੇ ਹੋ, ਉਦੋਂ ਕੌਣ ਦੱਸਦਾ ਤੁਹਾਨੂੰ?
ਨਹੀਂ ਜੀ, ਅਸੀਂ ਇਹ ਗੱਲ ਨਹੀਂ ਕਹਿੰਦੇ ਵੀ ਸਾਨੂੰ ਕੋਈ ਦੱਸਦਾ ਜਾਂ ਕੁਝ ਵੀ ਹੈ, ਠੀਕ ਹੈ।
ਹਾਂ, ਫਿਰ ਕਿਉਂ? ਨਹੀਂ ਨਹੀਂ, ਉਹ ਤੁਹਾਡੀ ਆਵਾਜ਼ ਮਾਰ ਕੇ ਤੁਸੀਂ ਉਠਾਉਣੇ ਹੋ, ਕਿਹਨੂੰ ਪੁੱਛਦੇ ਹੋ, ਉਹ ਦੱਸੋ।
ਆਇਆ ਬਾਬਾ ਜੀ, ਵੀ ਦੇਖੋ ਵੀ ਅਸੀਂ ਨਾ ਤਾਂ ਪਹਿਲੀ ਗੱਲ ਤਾਂ ਕਿਸੇ ਨੂੰ ਆਵਾਜ਼ ਮਾਰ ਕੇ ਉਠਾਉਂਦੇ ਹਾਂ ਬਾਬਾ ਜੀ, ਠੀਕ ਹੈ, ਨਾ ਹੀ ਆਪਾਂ।
ਬਾਬੂ ਤੇਰੇ ਵੀਡੀਓ ਐਵੇਂ ਕਿਉਂ ਫਿਰ ਦਿਮਾਗ।
ਨਹੀਂ ਨਹੀਂ, ਵੀਡੀਓ ਵੀਡੀਓ ਤੁਸੀਂ ਵੇਖ ਰਹੇ ਹੋ, ਕੋਈ ਗੱਲ ਨਹੀਂ, ਆਉਂਦੀਆਂ ਵੀਡੀਓ ਆਇਆ
ਹਾਂ, ਤੇ ਫਿਰ ਤੁਸੀਂ ਕਾਹਤੋਂ ਆਪਾਂ ਉਸ ਉਹ ਚੀਜ਼ 'ਚ ਪੈਣਾ? ਤੁਸੀਂ ਮੈਨੂੰ ਦੱਸੋ ਵੀ ਤੁਸੀਂ ਆਵਾਜ਼ ਮਾਰ ਕੇ ਉਠਾਉਣੇ ਹੋ ਤੇ ਤੁਸੀਂ ਉਹ ਉਹ ਤੁਹਾਨੂੰ ਕੋਈ ਚੀਜ਼ ਦੱਸਦੀ ਹੈ ਜਾਂ ਵੈਸੇ ਹੀ ਆਪਾਂ
ਵੀ ਆਪਣੇ ਕੋਲ। ਨਹੀਂ ਜੀ, ਉਹ ਦੇਖੋ ਰੱਬ ਕੰਨੋਂ ਮਨ ਕੰਨ ਮਨ ਕੰਨੋਂ ਵਿਚਾਰ ਹੁੰਦੇ ਉਸ ਚੀਜ਼ ਦੇ, ਠੀਕ ਹੈ ਬਾਬਾ ਜੀ।
ਇੱਕ ਮਤਲਬ ਨਹੀਂ ਵੈਸੇ ਹੀ- ਹਾਂ ਹਾਂ ਹਾਂ।
ਜਦੋਂ ਆਪਾਂ ਮੰਨ ਕੇ ਚੱਲੀਏ ਵੀ ਉਸ ਚੀਜ਼ ਦੀ ਆਪਾਂ ਸੇਵਾ ਕਰ ਰਹੇ ਹਾਂ।
ਨਹੀਂ, ਮਨ ਇਹ ਨਹੀਂ ਕਹਿੰਦਾ ਵੀ ਇੱਥੇ ਆਹ ਪਖੰਡਵਾਦ ਦੇ ਖਿਲਾਫ ਅਸੀਂ ਮੋਰਚਾ ਲਾਇਆ, ਮਨ ਇਹ ਨਹੀਂ ਕਹਿੰਦਾ ਕਿ ਕਿਉਂ ਨਹੀਂ ਹਟਦੇ ਆਪਾਂ?
ਨਹੀਂ ਨਹੀਂ ਬਾਬਾ ਜੀ, ਦੇਖੋ ਅਸੀਂ ਅਸੀਂ ਇਹ ਚੀਜ਼ਾਂ ਨਾਲ ਥੋੜਾ ਐਗਰੀ ਹਾਂ।
ਤੁਹਾਨੂੰ ਸੇਵਾ ਤੋਂ ਰੋਕਿਆ ਸੀ ਵੀ ਬਾਬਾ ਜੀ, ਸੇਵਾ ਤੋਂ ਰੋਕਿਆ ਤੁਹਾਨੂੰ ਕੋਈ?
ਨਹੀਂ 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 ਰੋਕਿਆ, ਨਹੀਂ ਰੋਕਿਆ ਤੁਸੀਂ।
ਅਸੀਂ ਧਮਕੀ ਦਿੱਤੀ ਹੈ?
ਨਹੀਂ ਨਹੀਂ, ਕੋਈ ਧਮਕੀ ਨਹੀਂ।
ਤੇ ਫਿਰ ਸੇਵਾ ਕਰੋ, ਜੋਤ ਲਾਓ,